ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਪਰ ਮਾੜੇ ਸਮੇਂ 'ਚ ਨਾਲ ਖੜ੍ਹਨ ਵਾਲਾ ਕੋਈ ਵਿਰਲਾ ਹੀ ਹੁੰਦਾ ਹੈ। ਅੱਜ ਕੱਲ੍ਹ ਅਜਿਹਾ ਹੀ ਕੁਝ ਵਾਪਰ ਰਿਹਾ ਹੈ ਭਾਰਤੀ ਕ੍ਰਿਕਟ ਟੀਮ ਦੇ ਇੱਕ ਖਿਡਾਰੀ ਦੇ ਨਾਲ। ਇਸ ਖਿਡਾਰੀ ਨੇ ਕਿਸੇ ਸਮੇਂ ਬੁਲੰਦੀ ਦਾ ਸਿਖਰ ਦੇਖਿਆ ਹੋਇਆ ਹੈ। ਭਾਰਤ ਲਈ 100 ਵਨਡੇ ਅਤੇ 17 ਟੈਸਟ ਮੈਚ ਖੇਡਣ ਵਾਲਾ ਇਹ ਖਿਡਾਰੀ ਇਸ ਸਮੇਂ ਬਹੁਤ ਬੁਰੇ ਦੌਰ ਵਿੱਚੋਂ ਲੰਘ ਰਿਹਾ ਹੈ। ਭਾਰਤੀ ਕ੍ਰਿਕਟ ਟੀਮ ਵੱਲੋਂ ਸਭ ਤੋਂ ਛੋਟੀ ਉਮਰ ਵਿੱਚ ਦੋਹਰਾ ਸੈਂਕੜਾ ਮਾਰਨ ਵਾਲੇ ਖਿਡਾਰੀ vinod kambli ਨੂੰ ਇਸ ਸਮੇਂ ਕਈ ਸਿਹਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। vinod kambli ਦੀ ਸਾਲਾਨਾ ਆਮਦਨ ਕਿਸੇ ਸਮੇਂ 1 ਤੋਂ 1.5 ਮਿਲੀਅਨ ਡਾਲਰ ਹੋਇਆ ਕਰਦੀ ਸੀ, ਪਰ ਹੁਣ ਕਾਂਬਲੀ ਦੀ ਆਰਥਿਕ ਹਾਲਤ ਇਸ ਕਦਰ ਮਾੜੀ ਹੋ ਚੁੱਕੀ ਹੈ ਕਿ BCCI ਤੋਂ ਮਿਲਣ ਵਾਲੀ 30,000 ਰੁਪਏ ਮਹੀਨਾਵਾਰ ਪੈਨਸ਼ਨ ਨਾਲ ਹੀ ਉਸ ਦਾ ਘਰ ਚੱਲ ਰਿਹਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਨਾ ਹੀ ਕੋਈ ਸਾਥੀ ਖਿਡਾਰੀ ਅਤੇ ਨਾ ਹੀ ਕੋਈ ਫੈਨ vinod kambli ਦੀ ਮਦਦ ਦੇ ਲਈ ਅੱਗੇ ਆਇਆ। ਇੱਥੋਂ ਤੱਕ ਕਿ ਬੇਹੱਦ ਕਰੀਬੀ ਮੰਨੇ ਜਾਣ ਵਾਲੇ ਸਚਿਨ ਤੇਂਦੁਲਕਰ ਨੇ ਵੀ ਮਦਦ ਦੇ ਲਈ ਹੱਥ ਅੱਗੇ ਨਾ ਵਧਾਇਆ। ਸਾਲ 2012 ਤੋਂ ਲੈ ਕੇ ਹੁਣ ਤੱਕ ਅਲੱਗ-ਅਲੱਗ ਕਿਸਮ ਦੀਆਂ ਬਿਮਾਰੀਆਂ ਦਾ ਇਲਾਜ ਕਰਾਉਂਦੇ ਸਮੇਂ ਉਸ ਦੀ ਜਮ੍ਹਾਂ ਪੂੰਜੀ ਬਿਲਕੁਲ ਖਤਮ ਹੋ ਗਈ ਹੈ। ਕਾਂਬਲੀ ਨੂੰ ਇੱਕ ਪਾਸੇ ਬਿਮਾਰੀਆਂ ਨੇ ਘੇਰਿਆ ਹੋਇਆ ਹੈ ਅਤੇ ਦੂਜੇ ਪਾਸੇ ਜ਼ਿਆਦਾ ਸ਼ਰਾਬ ਪੀਣ ਦੀ ਆਦਤ ਹੋਣ ਦੇ ਕਾਰਨ ਉਹ ਠੀਕ ਨਹੀਂ ਹੋ ਪਾ ਰਿਹਾ। ਹੁਣ ਜਦੋਂ ਉਸ ਦੀ ਹਾਲਤ ਜ਼ਿਆਦਾ ਹੀ ਖਰਾਬ ਹੋ ਗਈ ਹੈ ਤਾਂ ਕ੍ਰਿਕਟਰ ਸੁਨੀਲ ਗਵਾਸਕਰ ਦੀ ਚੈਂਪਸ ਫਾਊਂਡੇਸ਼ਨ ਨੇ ਮਦਦ ਦੇ ਲਈ ਹੱਥ ਅੱਗੇ ਵਧਾਇਆ ਹੈ। ਚੈਂਪਸ ਫਾਊਂਡੇਸ਼ਨ ਨੇ ਹੁਣ ਕਾਂਬਲੀ ਨੂੰ ਜਿੱਥੇ 30,000 ਰੁਪਏ ਮਹੀਨਾ ਦੇਣਾ ਸ਼ੁਰੂ ਕਰ ਦਿੱਤਾ ਹੈ, ਉੱਥੇ ਹੀ ਇਲਾਜ ਲਈ ਵੱਖਰੇ ਤੌਰ ਤੇ 3 ਲੱਖ ਰੁਪਏ ਸਾਲਾਨਾ ਵੀ ਦਿੱਤੇ ਜਾਇਆ ਕਰਨਗੇ। ਜਿਹੜੇ ਕ੍ਰਿਕਟ ਮੈਚਾਂ ਤੇ ਹਜ਼ਾਰਾਂ ਕਰੋੜ ਰੁਪਏ ਦਾ ਸੱਟਾ ਲੱਗਦਾ ਹੋਵੇ, ਉਸ ਦੇ ਖਿਡਾਰੀਆਂ ਦੀ ਇਸ ਤਰ੍ਹਾਂ ਦੁਰਗਤੀ ਹੋਣਾ ਸਮਝੋਂ ਬਾਹਰ ਦੀ ਗੱਲ ਹੈ। ਸੱਚ ਹੀ ਕਿਹਾ ਹੈ ਸਿਆਣਿਆਂ ਨੇ ਕਿ ਹੋਣ ਚੜ੍ਹਦੇ ਸੂਰਜ ਨੂੰ ਸਲਾਮਾਂ, ਡੁੱਬਦੇ ਨੂੰ ਕੌਣ ਪੁੱਛਦਾ।